ਚਲੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਹਾਂ ਜੀ ਆਪਾਂ ਛੱਤਬੀੜ ਜ਼ੂ ਤੇ ਘੁਮਾਵਾਂਗੇ ਤੁਹਾਨੂੰ ਛੱਤਬੀੜ ਜ਼ੂ, ਦਿਖਾਵਾਂਗੇ ਅੰਦਰ ਕਿਹੜੇ ਕਿਹੜੇ ਜਾਨਵਰ ਨੇ ਤੇ ਦੱਸਾਂਗੇ ਕਿੰਨਾ ਟਿਕਟ ਪ੍ਰਾਈਸ ਆ ਤੇ ਬਾਕੀ ਘੁਮਾਉਂਦੇ ਆ ਤੁਹਾਨੂੰ ਛੱਤਬੀੜ ਜ਼ੂ। ਇਹ ਬਿਲਕੁਲ ਜੀਰਕਪੁਰ ਦੇ ਨਜ਼ਦੀਕ ਆ, ਜੀਰਕਪੁਰ ਦੇ ਵਿੱਚ ਹੀ ਪੈ ਜਾਂਦੀ ਹੈ ਇਹ ਛੱਤਬੀੜ ਜ਼ੂ। ਲੈ ਕੇ ਚੱਲਦੇ ਆ ਤੁਹਾਨੂੰ ਅੰਦਰ। ਆਪਾਂ ਪਹੁੰਚ ਚੁੱਕੇ ਹਾਂ ਜੀ ਜ਼ੂ ਦੇ ਬਿਲਕੁਲ ਮੇਨ ਗੇਟ ਦੇ ਉੱਤੇ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ। ਇਹ ਰੋਡ ਦੇ ਨਾਲ ਆ, ਆਹ ਸਾਹਮਣੇ ਰੋਡ ਆ ਤੇ ਇਹਦੇ ਬਿਲਕੁਲ ਸਾਹਮਣੇ ਆ ਮੇਨ ਗੇਟ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ, ਦਿਖਾਉਂਦੇ ਆ ਤੁਹਾਨੂੰ, ਘੁਮਾਉਂਦੇ ਆ ਪੂਰੀ ਜ਼ੂ। ਆ ਤੁਸੀਂ ਦੇਖ ਸਕਦੇ ਹੋ, ਗਰਮੀ ਦੀਆਂ ਛੁੱਟੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਘੁਮਾ ਸਕਦੇ ਹੋ ਤੁਸੀਂ ਇਹ ਜ਼ੂ। ਮੇਨ ਗੇਟ ਤੋਂ ਕਰ ਚੁੱਕੇ ਹਾਂ ਆਪਾਂ ਐਂਟਰੀ। ਆਹ ਸਾਹਮਣੇ ਪੰਜਾਬ ਟੂਰਿਜ਼ਮ ਦੀ ਬੱਸ ਖੜ੍ਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਣੇ ਖੱਬੇ ਹੱਥ ਹੈਗਾ ਮੋਬਾਈਲ ਚਾਰਜਿੰਗ ਸਟੇਸ਼ਨ, ਆਹ ਸਾਹਮਣੇ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਗਰਮੀ ਦੇ ਵਿੱਚ ਵੀ ਕਾਫੀ ਲੋਕ ਘੁੰਮਣ ਆਉਂਦੇ ਨੇ ਉਰੇ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤੇ ਆਹ ਇਹ ਮੋਬਾਈਲ ਚਾਰਜਿੰਗ ਸਟੇਸ਼ਨ, ਸਾਹਮਣੇ ਪੀਣ ਦਾ ਪਾਣੀ ਵੀ ਆ। ਬਹੁਤ ਸੋਹਣੀ ਬਣੀ ਹੋਈ ਜ਼ੂ ਹੈ ਇਹ। ਤੇ ਇੱਧਰ ਹੈਗਾ ਟਿਕਟ ਕਾਊਂਟਰ, ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਧਰੋਂ ਮਿਲ ਜਾਂਦੀ ਹੈ ਟਿਕਟ ਐਂਟਰੀ ਦੇ ਲਈ। ਟਿਕਟ ਰੇਟ ਲਿਸਟ ਦਿਖਾ ਦਿੰਦੇ ਆ ਤੁਹਾਨੂੰ, ਸਾਹਮਣੇ ਲੱਗਿਆ ਹੋਇਆ। ਤੇ ਆਹ ਸਾਹਮਣੇ ਲੱਗਿਆ ਹੋਇਆ ਟਿਕਟ ਦਾ ਪ੍ਰਾਈਸ, ਅਡਲਟ ਵਾਸਤੇ 100, ਚਿਲਡਰਨ ਵਾਸਤੇ 3 ਤੋਂ 12 ਸਾਲ ਦੇ ਬੱਚੇ ਲਈ 50 ਰੁਪਏ ਤੇ ਅਗਰ ਕੈਮਰਾ ਲੈ ਕੇ ਜਾਣਾ ਤਾਂ 500 ਰੁਪਏ। ਆਹ ਸਾਹਮਣੇ ਤੁਸੀਂ ਟਿਕਟ ਪ੍ਰਾਈਸ ਦੇਖ ਸਕਦੇ ਹੋ। ਤੇ ਆ ਜਾਓ, ਆਪਾਂ ਚੱਲਦੇ ਹਾਂ ਹੁਣ ਟਿਕਟ ਲੈਣ ਸਾਹਮਣੇ ਕਾਊਂਟਰ ਦੇ ਉੱਤੇ, ਸਾਹਮਣੇ ਕਾਊਂਟਰ ਦੇ ਉੱਤੇ। ਟਿਕਟ ਆਪਾਂ ਲੈ ਚੁੱਕੇ ਹਾਂ ਤੇ ਚੱਲਦੇ ਹਾਂ ਅੱਗੇ। ਆਹ ਸਾਹਮਣੇ ਬਣਿਆ ਹੋਇਆ ਆਪਣਾ ਗਠੜੀ ਘਰ ਤੇ ਇੱਥੇ ਤੁਸੀਂ ਆਪਣਾ ਬੈਗ ਜਮ੍ਹਾਂ ਕਰਵਾ ਕੇ ਜਾ ਸਕਦੇ ਹੋ ਤੇ ਚੈਕਿੰਗ ਵਗੈਰਾ ਕਰਦੇ ਨੇ। ਤੇ ਆਪਣੇ ਖੱਬੇ ਹੱਥ ਬਣਿਆ ਹੋਇਆ ਵਾਸ਼ਰੂਮ, ਉਹ ਸਾਹਮਣੇ ਬਣੇ ਹੋਏ ਨੇ ਵਾਸ਼ਰੂਮ, ਤੁਸੀਂ ਦੇਖ ਸਕਦੇ ਹੋ।
ਤੇ ਇੱਥੋਂ ਹੁੰਦੀ ਹੈ ਜੀ ਐਂਟਰੀ। ਆਪਾਂ ਕਰਨ ਜਾ ਰਹੇ ਹਾਂ ਜ਼ੂ ਦੇ ਵਿੱਚ ਐਂਟਰੀ ਤੇ ਇੱਥੇ ਦਿਖਾਉਂਦੇ ਇਹਨਾਂ ਨੂੰ ਬਾਈਆਂ ਨੂੰ ਟਿਕਟ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਣੀਆਂ ਹੋਈਆਂ ਨੇ ਸੀੜੀਆਂ ਜਿਹੀਆਂ ਤੇ ਇੱਥੇ ਬੈਠ ਕੇ ਖਿਚਾ ਸਕਦੇ ਆ ਫੋਟੋਆਂ। ਤੇ ਜੇਕਰ ਤੁਸੀਂ ਛੱਤਬੀੜ ਨੂੰ ਪੈਦਲ ਨਹੀਂ ਘੁੰਮਣਾ ਚਾਹੁੰਦੇ ਤਾਂ ਉਹ ਸਾਹਮਣੇ ਗੱਡੀਆਂ ਚੱਲਦੀਆਂ ਨੇ ਇੱਥੋਂ ਤੇ ਉਹਦੀ ਟਿਕਟ ਹੈਗੀ 60 ਰੁਪਏ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਇਹ ਟਿਕਟ ਕਾਊਂਟਰ ਬਣਿਆ ਹੋਇਆ ਤੇ ਇੱਥੋਂ ਮਿਲ ਜਾਂਦੀ ਹੈ ਟਿਕਟ। ਤੇ ਤੁਸੀਂ ਉਹ ਸਾਹਮਣੇ ਜਿਹੜੀ ਗੱਡੀ ਆ ਉਹਦੇ ਵਿੱਚ ਬੈਠ ਕੇ ਵੀ ਘੁੰਮ ਸਕਦੇ ਹੋ ਪੂਰੀ ਜ਼ੂ। ਤੇ ਉਹ ਸਾਹਮਣੇ ਪੀਣ ਯੋਗ ਪਾਣੀ ਆ, ਉੱਥੇ ਠੰਡਾ ਤੇ ਪੀਣ ਯੋਗ ਪਾਣੀ ਮਿਲ ਜਾਂਦਾ। ਆਹ ਸਾਹਮਣੇ ਬਹੁਤ ਸੋਹਣਾ ਬਣਿਆ ਹੋਇਆ ਮੋਰ, ਇੱਥੇ ਲੋਕ ਫੋਟੋਗ੍ਰਾਫੀ ਵੀ ਕਰਦੇ ਨੇ, ਫੋਟੋਆਂ ਵਗੈਰਾ ਖਿੱਚਦੇ ਨੇ। ਬਹੁਤ ਸੋਹਣਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਜ਼ੂ ਦੀ ਬਿਲਕੁਲ ਐਂਟਰੀ ਤੇ ਹੀ ਹੈ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੋਰਡ, ਦਿਸ ਵੇ, ਇਸ ਪਾਸੇ ਜਾਓ ਜੀ। ਆਹ ਸਾਹਮਣੇ ਇੱਧਰ ਦੀ ਘੁੰਮਣ ਲਈ ਜਾਣਾ ਪੈਣਾ ਆਪਾਂ ਨੂੰ। ਆਹ ਤੁਸੀਂ ਸਾਹਮਣੇ ਦੇਖ ਰਹੇ ਹੋ ਤਲਾਬ ਤੇ ਇਹਦੇ ਵਿੱਚ ਆਹ ਘੁੰਮ ਰਹੀਆਂ ਨੇ ਬੱਤਖਾਂ, ਤੈਰ ਰਹੀਆਂ ਨੇ ਬੱਤਖਾਂ, ਬਹੁਤ ਸੋਹਣੀਆਂ ਲੱਗ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਦ੍ਰਿਸ਼ ਹੈ। ਤੇ ਉਹ ਸਾਹਮਣੇ ਤੁਸੀਂ ਫੋਟੋ ਵੀ ਕਰਾ ਸਕਦੇ ਹੋ, ਉਹ ਸਾਹਮਣੇ ਬਣਿਆ ਹੋਇਆ ਫੋਟੋਆਂ ਕਰਾਉਣ ਲਈ ਬਹੁਤ ਸੋਹਣਾ ਬਣਿਆ ਹੋਇਆ, ਦਿਲ ਜਿਹਾ ਬਣਾਇਆ ਹੋਇਆ ਉਹਨਾਂ ਨੇ। ਤੇ ਉਰੇ ਬੈਠ ਕੇ ਤੁਸੀਂ ਲੈ ਸਕਦੇ ਹੋ ਆਨੰਦ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਆਹ ਕੁਰਸੀਆਂ ਪਈਆਂ ਨੇ, ਇੱਥੇ ਬੈਠ ਸਕਦੇ ਹੋ ਤੁਸੀਂ ਤੇ ਫੋਟੋਗ੍ਰਾਫੀ ਵੀ ਕਰਾ ਸਕਦੇ ਹੋ, ਜਿਵੇਂ ਉਹ ਸਾਹਮਣੇ ਕਰਵਾ ਰਹੇ ਨੇ ਲੋਕ। ਤੇ ਆਹ ਸਾਹਮਣੇ ਬੈਠਣ ਲਈ ਬਹੁਤ ਸੋਹਣਾ ਬਣਿਆ ਹੋਇਆ। ਤੇ ਆਹ ਇਹ ਪੂਰਾ ਤਲਾਬ ਦਾ ਦ੍ਰਿਸ਼ ਦੇਖ ਸਕਦੇ ਹੋ ਤੁਸੀਂ। ਤੇ ਉਰੇ ਕਾਫੀ ਧੁੱਪ ਆ ਤੇ ਬੱਤਖਾਂ ਉਹ ਸਾਹਮਣੇ ਛਾਂ ਦੇ ਵਿੱਚ, ਤਲਾਬ ਦੇ ਵਿੱਚ ਛਾਂ ਦੇ ਵਿੱਚ ਚਲੀਆਂ ਗਈਆਂ। ਉਹ ਸਾਹਮਣੇ ਲੱਗਿਆ ਹੋਇਆ ਬੋਰਡ, ਸ਼ੇਰ ਪੂੰਛ ਬਾਂਦਰ ਲਿਖਿਆ ਹੋਇਆ ਉੱਤੇ ਸਾਹਮਣੇ, ਸ਼ੇਰ ਪੂੰਛ ਬਾਂਦਰ। ਤੇ ਇੱਧਰ ਆ ਜਿਹੜਾ ਘਰ ਬਣਿਆ ਹੋਇਆ ਇਹਦੇ ਵਿੱਚ ਰਹਿੰਦਾ ਸ਼ੇਰ ਪੂੰਛ ਬਾਂਦਰ। ਤੇ ਆਹ ਲੱਗਿਆ ਹੋਇਆ ਉਹਦਾ ਬੋਰਡ, ਇਹਦੇ ਬਾਰੇ ਪੂਰਾ ਦੱਸਿਆ ਹੋਇਆ। ਤੇ ਉਹ ਬੈਠਾ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਇਹ ਆ ਜੀ ਸ਼ੇਰ ਪੂੰਛ ਬਾਂਦਰ।
ਤੇ ਇੱਧਰਲੀ ਸਾਈਡ, ਇੱਧਰਲੇ ਪਾਸੇ ਸਾਰੇ ਹੀ ਅਲੱਗ-ਅਲੱਗ ਤਰ੍ਹਾਂ ਦੀਆਂ ਜਿੰਨੀਆਂ ਵੀ ਪ੍ਰਜਾਤੀਆਂ ਨੇ ਬਾਂਦਰਾਂ ਦੀਆਂ, ਸਾਰੀਆਂ ਇੱਧਰ ਰੱਖੀਆਂ ਗਈਆਂ ਨੇ, ਦਿਖਾਉਂਦੇ ਆ ਤੁਹਾਨੂੰ। ਤੇ ਆਹ ਜਿਹੜਾ ਸਾਹਮਣੇ ਬਣਿਆ ਹੋਇਆ, ਇਹ ਹੈਗਾ ਜੀ ਲੰਗੂਰ ਦਾ ਘਰ। ਇੱਥੇ ਰੱਖਿਆ ਹੋਇਆ ਲੰਗੂਰ, ਪਰ ਉਹ ਆਪਣੇ ਘਰ ਦੇ ਅੰਦਰ ਆ। ਚਲੋ ਲੈ ਕੇ ਚੱਲਦੇ ਆ ਤੁਹਾਨੂੰ ਅੱਗੇ। ਇੱਥੇ ਸਾਹਮਣੇ ਜਿਹੜਾ ਤੁਹਾਨੂੰ ਮੈਂ ਇਹ ਸਾਰਾ ਕੁਝ ਦਿਖਾ ਰਿਹਾ, ਇਹ ਸਾਰੀਆਂ ਬਾਂਦਰਾਂ ਦੀਆਂ ਅਲੱਗ-ਅਲੱਗ ਪ੍ਰਜਾਤੀਆਂ ਨੇ। ਤੇ ਇੱਥੇ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਬਾਂਦਰ ਨੇ, ਜਿਵੇਂ ਬੋਨਟ ਬਾਂਦਰ, ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ ਬੋਰਡ। ਤੇ ਉਹ ਬੈਠਾ ਸਾਹਮਣੇ ਬੋਨਟ ਬਾਂਦਰ, ਉਹ ਬੈਠਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਵੀ ਅਲੱਗ ਪ੍ਰਜਾਤੀ ਆ ਬਾਂਦਰਾਂ ਦੀ। ਚਲੋ ਚੱਲਦੇ ਹਾਂ ਅੱਗੇ। ਆਹ ਸਾਹਮਣੇ ਆ ਗਿਆ ਫੇਰ ਰੀਸ਼ਸ ਬਾਂਦਰ। ਇਹ ਥਣਧਾਰੀ ਆ ਤੇ ਆਹ ਸਾਹਮਣੇ ਤੁਸੀਂ ਇਹਦੇ ਬਾਰੇ ਸਾਰਾ ਪੜ੍ਹ ਸਕਦੇ ਹੋ ਰੀਸਸ ਬਾਂਦਰ ਦੀ। ਤੇ ਇਹ ਵੀ ਉਹ ਸਾਹਮਣੇ ਆਪਣੇ ਘਰ ਦੇ ਵਿੱਚ ਵੜਿਆ ਬੈਠਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਚੱਲਦੇ ਹਾਂ ਅਗਲੀ ਪ੍ਰਜਾਤੀ ਦੇਖਣ ਲਈ। ਇੱਥੇ ਇਹਨਾਂ ਨੇ ਹਦਾਇਤਾਂ ਵਗੈਰਾ ਲਗਾਈਆਂ ਹੋਈਆਂ ਨੇ ਕਿ ਜਾਨਵਰਾਂ ਨੂੰ ਖਾਣਾ ਦੇਣਾ ਤੇ ਸਤਾਉਣਾ ਮਨ੍ਹਾ ਹੈ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੋਰਡ ਤੇ ਲਿਖਿਆ ਹੋਇਆ। ਤੇ ਆਹ ਆ ਗਿਆ ਅਸਾਮੀ ਬਾਂਦਰ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਬੋਰਡ ਲੱਗਿਆ ਹੋਇਆ। ਤੇ ਆਹ ਘੁੰਮ ਰਹੇ ਨੇ ਅਸਾਮੀ ਬਾਂਦਰ। ਇਹ ਤਾਂ ਬਿਲਕੁਲ ਆਪਣੇ ਨਜ਼ਦੀਕ ਬੈਠੇ ਨੇ, ਤੁਸੀਂ ਦੇਖ ਸਕਦੇ ਹੋ। ਹੈਲੋ, ਹਾਏ। ਇਹ ਸਾਰੀਆਂ ਬਾਂਦਰਾਂ ਦੀਆਂ ਅਲੱਗ-ਅਲੱਗ ਪ੍ਰਜਾਤੀਆਂ ਨੇ। ਆਹ ਸਾਹਮਣੇ ਇੱਕੋ ਤਰ੍ਹਾਂ ਦੇ ਨੇ ਆਹ ਤਾਂ, ਆਹ ਵੀ ਸਾਹਮਣੇ ਅਸਾਮੀ ਬਾਂਦਰ ਹੈ। ਤੇ ਇੱਧਰ ਬਣੀ ਹੋਈ ਆ ਛੋਟਾ ਜਿਹਾ ਤਲਾਬ ਜਿਹਾ, ਜਾਣੀ ਕਿ ਝੀਲ ਜਿਹੀ ਬਣਾਈ ਹੋਈ ਆ, ਪਰ ਇਹ 'ਚ ਪਾਣੀ ਤਾਂ ਹੈ ਨਹੀਂ, ਤੁਸੀਂ ਦੇਖ ਸਕਦੇ ਹੋ। ਤੇ ਆਹ ਤਾਂ ਸੇਮ ਉਹੀ ਪ੍ਰਜਾਤੀ ਆ ਅਸਾਮੀ ਬਾਂਦਰ ਦੀ ਉਹ। ਹੁਣ ਆਪਾਂ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਹੋਰ ਜਾਨਵਰ।
ਬਹੁਤ ਸੋਹਣੀ ਪਾਰਕ ਬਣੀ ਹੋਈ ਆ ਤੇ ਰੁੱਖਾਂ ਦੇ ਵਿੱਚ ਘਿਰੀ ਹੋਈ ਆ। ਬਹੁਤ ਸੋਹਣਾ, ਜਾਣੀ ਕਿ ਇੱਥੇ ਗਰਮੀ ਨਹੀਂ ਲੱਗਦੀ। ਉਹ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਬੈਠੇ ਨੇ ਰੋਜ਼ ਤੇ ਛਾਵੇਂ ਬੈਠੇ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਆਪਾਂ ਚੱਲਦੇ ਆਂ ਅੱਗੇ ਟਾਈਗਰ ਦੇਖਣ, ਲੈ ਕੇ ਚੱਲਦੇ ਆਂ ਤੁਹਾਨੂੰ ਟਾਈਗਰ ਵੱਲ, ਦਿਖਾਉਂਦੇ ਆਂ ਤੁਹਾਨੂੰ ਜ਼ੂ ਦੇ ਵਿੱਚ ਟਾਈਗਰ। ਆਹ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਦਰਸ਼ਕਾਂ ਲਈ ਸ਼ੈੱਡ, ਉਹ ਸਾਹਮਣੇ। ਜੇਕਰ ਕਈ ਵਾਰ ਤੁਸੀਂ ਪੈਦਲ ਆਉਂਦੇ ਹੋ ਤਾਂ ਕਈ ਵਾਰ ਬੰਦਾ ਥੱਕ ਜਾਂਦਾ, ਤਾਂ ਉੱਥੇ ਸਾਹਮਣੇ ਬੈਠ ਕੇ ਤੁਸੀਂ ਕਰ ਸਕਦੇ ਹੋ ਆਰਾਮ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਟਾਈਗਰ ਵੱਲ। ਆਹ ਸਾਹਮਣੇ ਲੱਗਿਆ ਹੋਇਆ ਬੋਰਡ ਜੀ, ਇੱਧਰ ਰਹਿੰਦਾ ਟਾਈਗਰ। ਲੈ ਕੇ ਚੱਲਦੇ ਹਾਂ ਤੁਹਾਨੂੰ ਟਾਈਗਰ ਦੀ ਵੱਲ, ਦਿਖਾਉਂਦੇ ਹਾਂ ਤੁਹਾਨੂੰ ਟਾਈਗਰ। ਉਹ ਸਾਹਮਣੇ ਫਿਰ ਰਹੇ ਨੇ, ਦਿਖਾਉਣਾ ਤੁਹਾਨੂੰ ਅੱਗੇ ਲੈ ਜਾ ਕੇ। ਇਹ ਸਾਰਾ ਟਾਈਗਰ ਜਾਣੀ ਕਿ ਚੀਤੇ ਦੇ ਰਹਿਣ ਦੇ ਲਈ ਬਣਿਆ ਹੋਇਆ ਸਾਰਾ। ਤੇ ਇੱਧਰ ਪਾਰਕ 'ਚ ਖੇਡ ਰਹੇ ਨੇ ਬੱਚੇ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਟਾਈਗਰ ਬੈਠੇ ਪਾਣੀ ਦੇ ਵਿੱਚ ਲੈ ਰਹੇ ਨੇ ਆਨੰਦ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬੈਠੇ ਨੇ ਟਾਈਗਰ। ਇਹ ਹੈ ਜੀ ਟਾਈਗਰ, ਤੁਹਾਨੂੰ ਪੜ੍ਹਾਉਣੇ ਆ ਇਹਦੇ ਬਾਰੇ। ਆਹ ਲੱਗਿਆ ਹੋਇਆ ਇਹਦੇ ਬਾਰੇ ਜਾਣਕਾਰੀ। ਇਹ ਹੈ ਜੀ ਬੰਗਾਲ ਟਾਈਗਰ, ਇਹ ਆ ਬੰਗਾਲ ਟਾਈਗਰ। ਤੇ ਉਹ ਬੈਠੇ ਨੇ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਪਾਣੀ ਦੇ ਵਿੱਚ ਨਹਾ ਰਹੇ ਨੇ ਟਾਈਗਰ। ਤੇ ਜਿਹੜਾ ਤੁਸੀਂ ਆਹ ਸਾਹਮਣੇ ਦੇਖ ਰਹੇ ਹੋ, ਇਹ ਹੈਗਾ ਵਾਈਟ ਟਾਈਗਰ। ਆਹ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਹ ਸਾਹਮਣੇ ਬੈਠਾ, ਬਹੁਤ ਸੋਹਣਾ ਲੱਗ ਰਿਹਾ।
ਤੇ ਉਹ ਸਾਹਮਣੇ ਜਿਹੜੇ ਉਹ ਹੈਗਾ ਜੀ ਬੰਗਾਲ ਟਾਈਗਰ, ਉਹ ਸਾਹਮਣੇ ਜਿਹੜਾ ਖੜਾ। ਤੇ ਜਿਹੜਾ ਆਹ ਸਾਹਮਣੇ ਬੈਠਾ ਇਹ ਹੈਗਾ ਵਾਈਟ ਟਾਈਗਰ। ਹਾਂ, ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਵਾਈਟ ਟਾਈਗਰ, ਪਾਣੀ ਦੇ ਵਿੱਚ ਨਹਾਉਣ ਦਾ ਲੈ ਰਿਹਾ ਆਨੰਦ ਤੇ ਆਰਾਮ ਨਾਲ ਬੈਠਾ ਪਾਣੀ ਦੇ ਵਿੱਚ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋਏ ਹੋ, ਬਹੁਤ ਸੋਹਣਾ ਲੱਗ ਰਿਹਾ, ਪਾਣੀ ਦੇ ਵਿੱਚ ਲੈ ਰਿਹਾ ਨਜ਼ਾਰੇ। ਆ ਸਾਹਮਣੇ ਬੋਰਡ ਲੱਗਿਆ ਹੋਇਆ ਵੀ ਇੱਧਰਲੇ ਹੱਥ ਸਾਹਮਣੇ ਹੈਗਾ ਜੀ ਦਰਿਆ। ਆ ਸਾਹਮਣੇ ਬੋਰਡ ਲੱਗਿਆ ਹੋਇਆ ਤੇ ਇੱਥੇ ਲਿਖਿਆ ਹੋਇਆ ਦਰਿਆਈ ਘੋੜਾ, ਜਾਣੀ ਕਿ ਹਿੱਪੋ। ਆਹ ਸਾਹਮਣੇ ਆਪਣੇ ਖੱਬੇ ਹੱਥ ਬਣਿਆ ਹੋਇਆ ਦਰਿਆਈ ਘੋੜੇ ਦਾ ਘਰ, ਜਾਣੀ ਕਿ ਇੱਥੇ ਰੱਖਿਆ ਗਿਆ ਦਰਿਆਈ ਘੋੜੇ ਨੂੰ। ਲੈ ਕੇ ਚੱਲਦਾ ਤੁਹਾਨੂੰ ਅੱਗੇ, ਦਿਖਾਉਣਾ ਦਰਿਆਈ ਘੋੜਾ। ਹਾਂ, ਸਾਹਮਣੇ ਲੱਗਿਆ ਹੋਇਆ ਬੋਰਡ ਦਰਿਆਈ ਘੋੜੇ ਦਾ। ਤੇ ਆਹ ਬੈਠਾ ਤਲਾਬ ਦੇ ਵਿੱਚ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਆਹ ਬੈਠਾ ਪਾਣੀ ਦੇ ਵਿੱਚ ਲੁਕਿਆ ਦਰਿਆਈ ਘੋੜਾ। ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ। ਹਾਂ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬਣਿਆ ਹੋਇਆ ਬੋਰਡ ਡਾਇਨਾਸੌਰ ਪਾਰਕ ਦਾ, ਤੇ ਇਹਦਾ ਕਲੋਜ਼ਿੰਗ ਟਾਈਮ ਹੈਗਾ 5 ਵਜੇ ਤੇ ਉਰੋਂ ਹੈਗੀ ਹੈ ਇਹ 620 ਮੀਟਰ ਅੱਗੇ। ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਡਾਇਨਾਸੌਰ ਪਾਰਕ ਵੱਲ ਤੇ ਰਸਤੇ ਦੇ ਵਿੱਚ ਦਿਖਾਉਣੇ ਆ ਕਿਹੜੇ ਕਿਹੜੇ ਆਉਂਦੇ ਨੇ ਜਾਨਵਰ। ਤੇ ਆਹ ਜਾ ਰਹੀ ਆ ਗੱਡੀ ਜਿਹਦੇ ਵਿੱਚ ਬੈਠ ਕੇ ਆਪਾਂ ਘੁੰਮ ਸਕਦੇ ਆ ਸਾਰੀ ਜ਼ੂ, ਪਰ ਇਹਦੀ ਟਿਕਟ ਲੱਗਦੀ ਆ ਮਿੱਤਰੋ, ਜਿਵੇਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਮੈਂ ਦੱਸਿਆ। ਤੇ ਤੁਸੀਂ ਇਸ ਗੱਡੀ ਦੇ ਵਿੱਚ ਬੈਠ ਕੇ ਵੀ ਘੁੰਮ ਸਕਦੇ ਹੋ ਪੂਰੀ ਜ਼ੂ। ਤੇ ਆਹ ਸਾਹਮਣੇ ਆ ਚੁੱਕੇ ਨੇ ਹਾਥੀ। ਆਹ ਬਣਿਆ ਹੋਇਆ ਹਾਥੀਆਂ ਦੇ ਰਹਿਣ ਲਈ ਬਣਾਇਆ ਗਿਆ। ਉਹ ਸਾਹਮਣੇ ਜ਼ੂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਹਾਥੀ ਸ਼ੈੱਡ ਦੇ ਥੱਲੇ ਖੜੇ ਨੇ ਛਾਵੇਂ, ਤੁਸੀਂ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਸ਼ੈੱਡ ਥੱਲੇ ਖੜੇ ਨੇ ਛਾਵੇਂ, ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ। ਤੁਸੀਂ ਦੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠ ਕੇ ਲੋਕ ਘੁੰਮ ਰਹੇ ਨੇ ਜ਼ੂ। ਤਕਰੀਬਨ ਇਹ ਗੱਡੀਆਂ ਜ਼ੂ ਦੇ ਵਿੱਚ ਘੁੰਮਦੀਆਂ ਹੀ ਰਹਿੰਦੀਆਂ ਨੇ। ਗਰਮੀ ਦੇ ਵਿੱਚ ਵੀ ਕਾਫੀ ਲੋਕ ਦੇਖਣ ਆਉਂਦੇ ਨੇ ਜ਼ੂ ਦਾ ਨਜ਼ਾਰਾ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਆਪਣੀ ਫੈਮਿਲੀ ਦੇ ਨਾਲ ਘੁੰਮ ਰਹੇ ਨੇ ਲੋਕ ਤੇ ਦੇਖ ਰਹੇ ਨੇ ਹਾਥੀ। ਹਾਥੀ ਮੇਰਾ ਸਾਥੀ। ਆਪਾਂ ਪਹੁੰਚ ਚੁੱਕੇ ਹਾਂ ਜੀ ਦੇਖਣ ਹਿਆਨਾ, ਜਾਣੀ ਕਿ ਲੱਕੜ ਬੱਗਾ। ਉਹ ਪਿਆ ਆਪਣੇ ਘਰ ਦੇ ਵਿੱਚ ਸੁੱਤਾ, ਤੁਸੀਂ ਦੇਖ ਸਕਦੇ ਹੋ। ਆਹ ਸਾਹਮਣੇ ਉਹ ਪਿਆ ਸੁੱਤਾ, ਇਹਨੂੰ ਕਹਿੰਦੇ ਨੇ ਲੱਕੜ ਬੱਗਾ। ਆਹ ਸਾਹਮਣੇ ਵਾਈਲਡ ਲਾਈਫ ਸਫਾਰੀ ਬਣੀ ਹੋਈ ਆ ਤੇ ਇਹ ਬਣਿਆ ਹੋਇਆ ਟਿਕਟ ਘਰ। ਤੁਸੀਂ ਇੱਥੋਂ ਲੈ ਸਕਦੇ ਹੋ ਟਿਕਟ ਤੇ ਇੱਕ ਪਰ ਪਰਸਨ ਟਿਕਟ ਹੈਗੀ 75 ਰੁਪਏ ਆ ਸਾਹਮਣੇ ਲਿਖਿਆ ਹੋਇਆ। ਤੇ ਉਹ ਸਾਹਮਣੇ ਜਿਹੜੀਆਂ ਵੈਨਾਂ ਖੜੀਆਂ ਨੇ, ਇਹਨਾਂ ਦੇ ਵਿੱਚ ਬੈਠ ਕੇ ਜਾਵਾਂਗੇ ਘੁੰਮਣ ਉਹ ਸਾਹਮਣੇ, ਤੇ ਦਿਖਾਉਂਦੇ ਆ ਤੁਹਾਨੂੰ ਅੰਦਰ ਦਾ ਦ੍ਰਿਸ਼। ਲੈ ਕੇ ਚੱਲਦੇ ਆ ਅੱਗੇ। ਜਿਹੜਾ ਆ ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋ, ਇਹ ਹੈਗਾ ਵਾਈਲਡ ਲਾਈਫ ਸਫਾਰੀ ਦਾ, ਜਾਣੀ ਕਿ ਇਹਦੇ ਅੰਦਰ ਘੁੰਮਦੇ ਨੇ ਸ਼ੇਰ ਅਤੇ ਹਿਰਨ, ਖੁੱਲੇ ਘੁੰਮਦੇ ਨੇ, ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ। ਤੇ ਆਹ ਸਾਹਮਣੇ ਬਣਿਆ ਹੋਇਆ ਟਿਕਟ ਕਾਊਂਟਰ, ਆਹ ਤੁਸੀਂ ਦੇਖ ਸਕਦੇ ਹੋ, ਤੇ ਇੱਥੋਂ ਮਿਲਦੀ ਹੈ ਟਿਕਟ ਵਾਈਲਡ ਲਾਈਫ ਸਫਾਰੀ ਘੁੰਮਣ ਦੇ ਲਈ। ਤੇ ਇੱਥੇ ਪਰ ਪਰਸਨ ਟਿਕਟ ਹੈਗੀ 75 ਰੁਪਏ। ਇਹ ਆ ਟਿਕਟ ਕਾਊਂਟਰ ਤੇ ਉਹ ਸਾਹਮਣੇ ਹੈਗੀਆਂ ਖੜੀਆਂ ਨੇ ਵੈਨਾਂ, ਜਿਨ੍ਹਾਂ ਦੇ ਵਿੱਚ ਬੈਠ ਕੇ ਆਪਾਂ ਜਾਵਾਂਗੇ ਘੁੰਮਣ ਤੇ ਦਿਖਾਉਂਦੇ ਆ ਤੁਹਾਨੂੰ ਸ਼ੇਰ ਅਤੇ ਹਿਰਨਾਂ ਘੁੰਮਦਿਆਂ ਦਾ ਦ੍ਰਿਸ਼। ਲੈ ਕੇ ਚੱਲਾਂਗੇ ਤੁਹਾਨੂੰ ਅੰਦਰ, ਚੱਲਦੇ ਆਂ ਗੱਡੀ ਦੇ ਵਿੱਚ ਬਹਿਨੇ ਆਂ। ਆਪਾਂ ਬੈਠ ਚੁੱਕੇ ਆਂ ਬੱਸ ਦੇ ਵਿੱਚ। ਇਹ ਆ ਬੱਸ ਦਾ ਅੰਦਰਲਾ ਦ੍ਰਿਸ਼ ਤੇ ਲੈ ਕੇ ਚੱਲਦੇ ਆਂ ਤੁਹਾਨੂੰ ਅੰਦਰ। ਸਾਹਮਣੇ ਖੁੱਲ ਚੁੱਕਿਆ ਗੇਟ, ਹੁਣ ਆਪਾਂ ਚੱਲਦੇ ਆਂ ਅੰਦਰ।
ਦਰਵਾਜ਼ਾ ਕਰ ਦਿੱਤਾ ਬੰਦ ਬਾਈ ਨੇ। ਲੈ ਕੇ ਚੱਲਦੇ ਆਂ ਤੁਹਾਨੂੰ, ਘੁਮਾਉਂਦੇ ਆ ਤੁਹਾਨੂੰ ਅੰਦਰਲਾ ਦ੍ਰਿਸ਼। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਿਆ ਸ਼ੇਰ ਸੁੱਤਾ, ਸੁੱਤਾ ਸ਼ੇਰ ਪਿਆ। ਕਹਿੰਦੇ ਸੁੱਤੇ ਸ਼ੇਰ ਨੂੰ ਕਦੇ ਜਗਾਈਦਾ ਨਹੀਂ। ਤੇ ਆਹ ਸਾਰਾ ਆਪਣੀ ਵੈਨ ਦਾ ਮਾਹੌਲ ਆ, ਲੋਕ ਉੱਠ ਉੱਠ ਕੇ ਦੇਖ ਰਹੇ ਨੇ।
इसके नीचे है ना।
ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹਦੇ ਥੱਲੇ ਪਿਆ ਸ਼ੇਰ ਸੁੱਤਾ। ਤੇ ਆਹ ਘੁੰਮ ਰਿਹਾ ਸ਼ੇਰ, ਇਹ ਤਾਂ ਪਰ ਪਿੰਜਰੇ ਦੇ ਵਿੱਚ ਕੈਦ ਹੀ ਆ ਭਰਾਵੋ। ਤੁਸੀਂ ਦੇਖ ਸਕਦੇ ਹੋ, ਇਹਨੂੰ ਕਹਿੰਦੇ ਨੇ ਸ਼ੇਰ, ਬੱਬਰ ਸ਼ੇਰ। ਦੇ ਰਿਹਾ ਆਪਣੇ ਪਿੰਜਰੇ ਦੇ ਵਿੱਚ ਗੇੜੇ। ਉਹ ਤੁਸੀਂ ਦੇਖ ਰਹੇ ਹੋ ਸਾਹਮਣੇ। ਤੇ ਇੱਧਰ ਬੈਠੇ ਦੇਖ ਰਹੇ ਨੇ ਸਾਰੇ ਬੰਦੇ ਸ਼ੇਰਾਂ ਵੱਲ, ਘੁੰਮਣ ਆਏ ਨੇ, ਦੇਖਣ ਆਏ ਨੇ ਸ਼ੇਰਾਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਅੱਗੇ ਤੇ ਇੱਧਰ ਘੁੰਮਦੇ ਫਿਰਦੇ ਨੇ ਖੁੱਲੇ ਹਿਰਨ। ਇੱਧਰ ਫਿਰ ਰਹੇ ਨੇ ਘੁੰਮਦੇ ਹਿਰਨ, ਤੁਸੀਂ ਦੇਖ ਸਕਦੇ ਹੋ ਆਹ ਸਾਹਮਣੇ ਘੁੰਮ ਰਹੇ ਨੇ। ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਉਹ ਤੁਸੀਂ ਦੇਖ ਰਹੇ ਹੋ। ਤੇ ਇੱਧਰ ਦਿਖਾਉਂਦੇ ਆ ਤੁਹਾਨੂੰ ਹਿਰਨ। ਇਹ ਸਾਰਾ ਇਹਨਾਂ ਨੇ ਜੰਗਲ ਦੀ ਤਰ੍ਹਾਂ ਬਣਾਇਆ ਹੋਇਆ।
ਉਹ ਸਾਹਮਣੇ ਦੇਖ ਸਕਦੇ ਹੋ, ਘੁੰਮ ਰਹੇ ਨੇ ਹਿਰਨ। ਸਾਰੇ ਹਿਰਨ ਦੇਖਣ ਦੇ ਲਈ ਆ ਚੁੱਕੇ ਨੇ ਸ਼ੀਸ਼ਿਆਂ ਦੀ ਵੱਲ ਤੇ ਆਹ ਤੁਸੀਂ ਦੇਖ ਸਕਦੇ ਹੋ।